ਸਤਿ ਸ਼੍ਰੀ ਅਕਾਲ ਦੋਸਤੋ, YOUNG FARMER channel ਤੇ ਸਾਰਿਆਂ ਦਾ ਸਵਾਗਤ ਹੈ ਜੀ। ਤੇ ਜਿਹੜੀ ਤੁਸੀਂ ਜਾਮਨ ਦੇਖ ਰਹੇ ਹੋ ਹਨਾ, ਅੱਜ ਕੱਲ ਬਾਜ਼ਾਰਾਂ ਦੇ ਵਿੱਚ ਤੁਹਾਨੂੰ ਆਮ ਇਹ ਜਿਹੜਾ ਫਲ ਆ ਦੇਖਣ ਨੂੰ ਮਿਲ ਰਿਹਾ ਹਨਾ, ਤੇ ਬਹੁਤ ਲੋਕ ਇਹਨੂੰ ਪਸੰਦ ਕਰਦੇ ਆ। ਪਿੰਡਾਂ ਦੇ ਵਿੱਚ ਤਾਂ ਚਲੋ ਆਪਾਂ ਨੂੰ ਖਾਣ ਦੇ ਲਈ ਮੁਫਤ ਵਿੱਚ ਮਿਲ ਜਾਂਦੀਆਂ, ਪਰ ਸ਼ਹਿਰਾਂ ਵਾਲਿਆਂ ਲੋਕਾਂ ਦੇ ਲਈ ਇਹ ਜਿਹੜਾ ਫਰੂਟ ਹੈਗਾ ਇਹ ਬਹੁਤ ਹੀ ਵਧੀਆ ਹੁੰਦਾ ਹੈਗਾ, ਗੁਣਕਾਰੀ ਮੰਨਿਆ ਜਾਂਦਾ। ਡਾਕਟਰਾਂ ਵੱਲੋਂ ਵੀ ਇਹ ਸਲਾਹ ਦਿੱਤੀ ਜਾਂਦੀ ਹੈ ਵੀ ਗਰਮੀ ਰੁੱਤ ਦੇ ਵਿੱਚ ਜਾਮਣ ਖਾਣੀ ਚਾਹੀਦੀ ਆ।
ਸ਼ੂਗਰ ਨਹੀਂ ਹੁੰਦਾ ਇਹਦੇ ਨਾਲ।
ਹਾਂ, ਤੇ ਜਾਮਣ ਆਪਾਂ ਰੇਹੜੀਆਂ ਤੋਂ ਲੈ ਲੈਂਦੇ ਹਾਂ ਹਨਾ, ਸੌ ਦੋ ਸੌ ਰੁਪਏ ਕਿੱਲੋ, ਪਰ ਜਾਮਣ ਕਿਵੇਂ ਆਉਂਦੀ ਆ, ਕਿੱਥੋਂ ਆਉਂਦੀ ਆ, ਕਿਵੇਂ ਇਹਦੀ ਤੜਾਈ ਹੁੰਦੀ ਆ, ਸਾਰੀ ਗੱਲਬਾਤ ਅੱਜ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਆਪਾਂ ਖੜੇ ਆ ਮਾਨ ਫਾਰਮ ਕੋਟਕਪੂਰਾ ਬੁੱਕਣ ਸਿੰਘ ਨਗਰ ਦੇ ਵਿੱਚ, ਤੇ ਬਾਈ ਹੋਰੀ ਆਪਣੇ ਨਾਲ ਆ, ਠੇਕੇਦਾਰ ਆ ਇਹ ਜਾਮਨਾਂ ਦੇ। ਇਹ ਜਾਮਨਾਂ ਠੇਕੇ ਤੇ ਲੈ ਕੇ ਤੜਾਈ ਕਰਕੇ ਅੱਗੇ ਮੰਡੀਆਂ 'ਚ ਭੇਜਦੇ ਨੇ। ਸਾਰੀ ਜਾਣਕਾਰੀ ਲੈਣੇ ਆ ਬਾਈ ਹੋਰਾਂ ਤੋਂ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਜੀ ਕੀ ਨਾਮ ਆਪਣਾ, ਕਿਹੜਾ ਪਿੰਡ ਹੈ ਜੀ?
ਆਪਣਾ ਹੀ ਗੁਰਮੀਤ ਸਿੰਘ ਨਾਂ ਹੈ ਤੇ ਪਿੰਡ ਘੁਵਾਰ ਵਾਲਾ ਜੀ।
ਠੀਕ ਆ ਬਾਈ, ਕਿੰਨਾ ਸਮਾਂ ਹੋ ਗਿਆ ਬਈ ਇਹ ਕੰਮ ਕਰਦਿਆਂ ਨੂੰ?
ਸਾਨੂੰ ਇਹ ਲਗਭਗ ਸੱਤ ਅੱਠ ਸਾਲ ਹੋ ਗਏ ਜੀ।
ਅੱਛਾ ਜੀ।
ਹਾਂਜੀ।
ਜਿਹੜੀ ਜਾਮਨ ਦੀ ਬਈ ਸ਼ੁਰੂ ਤੋਂ ਲੈ ਕੇ ਦੱਸੋ ਕੀ ਕਹਾਣੀ ਹੁੰਦੀ ਹੈ, ਜਦੋਂ ਫਲ ਆਉਂਦਾ ਤੁਸੀਂ ਠੇਕੇ ਤੇ ਕਿਵੇਂ ਲੈਂਦੇ ਹੋ, ਕੀ ਦੇਖ ਕੇ ਬੂਟਾ ਠੇਕੇ ਤੇ ਲੈਂਦੇ ਹੋ, ਕੀ ਰੇਟ ਹੁੰਦਾ ਹਨਾ?
ਹੂੰ। ਅਸੀਂ ਜੀ ਪਹਿਲਾਂ ਆਉਂਦੇ ਹਾਂ, ਬੂਟੇ ਦੇਖ ਦਿੰਦੇ ਹਾਂ ਜੀ ਵੀ ਬੂਟਾ ਜੇ ਟਹਿਣੀ ਪੱਕੀ ਹੈ ਸਾਰੀ ਫਿਰ ਤਾਂ ਫਲ ਇਹਨੂੰ ਲਊਗਾ, ਜੇ ਕੱਚੀਆਂ ਟਹਿਣੀਆਂ ਫਿਰ ਫਲ ਨਹੀਂ ਲੈਂਦੀ ਇਹ, ਕਿਉਂਕਿ ਕੱਚੀ ਟਹਿਣੀ ਤੇ ਫਲ ਨਹੀਂ ਲੱਗਦਾ, ਪੱਕੀ ਟਹਿਣੀ ਹੋ ਗਈ ਉਹ ਤੇ ਫਲ ਲੱਗਦਾ ਜਾਮਣ।
ਹਾਂਜੀ। ਹਾਂਜੀ। ਹੂੰ। ਠੀਕ ਹੈ ਬਈ।
ਤੇ ਜਦੋਂ ਇਹਨੂੰ ਫਲ ਸ਼ੁਰੂ ਹੋ ਜਾਂਦਾ ਫਿਰ ਅਸੀਂ ਜਿਵੇਂ ਜ਼ਿਮੀਂਦਾਰਾਂ ਦੀ ਜਾਮਣ ਆ ਇਹ ਬੂਟਾ ਬਾਗ ਉਹਨਾਂ ਦਾ, ਅਸੀਂ ਆ ਕੇ ਉਹਨਾਂ ਨਾਲ ਗੱਲ ਕਰਦੇ ਹਾਂ ਵੀ ਤੁਸੀਂ ਸਾਨੂੰ ਜਾਮਣ ਦਿਓ, ਤੇ ਇਹ ਫਿਰ ਸਾਨੂੰ ਕਹਿੰਦੇ ਕੋਈ ਨਹੀਂ ਤੁਸੀਂ ਰੱਖ ਲਓ, ਤੇ ਪੈਸੇ ਦੀ ਗੱਲ ਹੋ ਜਾਂਦੀ ਹੈ ਜੀ, ਜਿਵੇਂ ਤ- ਤਿੰਨ ਹਜ਼ਾਰ ਹੋ ਗਿਆ ਬੂਟਾ, ਪੱਚੀ ਸੌ ਹੋ ਗਿਆ, ਕੋਈ ਚਾਰ ਹਜ਼ਾਰ ਹੋ ਗਿਆ ਇੱਦਾਂ।
ਹਾਂਜੀ। ਹਾਂਜੀ। ਹਾਂਜੀ।
ਤੇ ਫਿਰ ਅਸੀਂ ਇਹ ਲੈ ਲੈਂਦੇ, ਫਿਰ ਇਹ 'ਤੇ ਅਸੀਂ ਦੋ ਸਪਰੇਆਂ ਕਰਦੇ ਹਾਂ ਜੀ।
ਸਪਰੇਅ ਤੁਸੀਂ ਆਪ ਕਰਦੇ ਹੋ?
ਹਾਂ, ਸਪਰੇਅ ਅਸੀਂ ਆਪ ਕਰਦੇ ਹਾਂ ਤੇ ਪਾਊਡਰ ਕਰਦੇ ਹਾਂ, ਕੋਈ ਐਡੀ ਵੱਡੀ ਆ ਖਾਸ ਗੱਲ ਨਹੀਂ ਵੀ ਦੂਜੀ ਸਪਰੇਅ ਨਹੀਂ ਕਰਦੇ।
ਕਾਹਦੇ ਲਈ ਹੁੰਦੀ ਹੈ ਬਈ ਸਪਰੇਅ ਉਹ?
ਉਹ ਪਾਊਡਰ ਜਾਣੀ ਕਿ ਇੱਕ ਚਮਕ ਬਣਾਉਂਦੀ ਹੈ ਜੀ ਜਾਮਣ ਦੀ। ਇੱਕ ਜਿਹੜੀ ਆਹ ਚੀਜ਼ ਹੈ ਜੀ ਵੀ ਆਹ ਮਗਰ ਆਹ ਚੀਜ਼ ਜਾਮਣ ਦੇ ਬਹੁਤ ਜ਼ਿਆਦਾ ਹੋ ਜਾਂਦੀ ਹੈ ਜੇ ਸਪਰੇਅ ਨਾ ਕਰੀਏ ਤਾਂ।
ਠੀਕ ਹੈ ਜੀ।
ਹੁਣ ਹਾਂਜੀ, ਆਹ ਜਾਮਣ ਸਹੀ ਹੈ ਤੇ ਆਹ ਦੇਖੋ ਇਹ ਤੇ ਹੁਣ ਸਪਰੇਅ ਨਹੀਂ ਕੋਲੇ ਗਈ, ਇੰਨਾ ਫਰਕ ਪੈ ਜਾਂਦਾ ਜੀ ਜਾਮਣ ਦਾ।
ਲਾਲੀ ਜਿਹੜੀ ਹੁੰਦੀ ਹੈ, ਇਹ ਹਰੀ ਰਹਿ ਗਈ ਹਨਾ।
ਹਾਂਜੀ, ਇਹ ਜਾਣੀ ਕਿ ਸਪਰੇਅ ਨਹੀਂ ਗਈ ਇਹਦੇ ਕੋਲੇ, ਤੇ ਜਿਹਦੇ ਕੋਲੇ ਸਪਰੇਅ ਗਈ ਉਹਦੀ ਆਹ ਲਾਲੀ ਖਤਮ ਹੋ ਗਈ।
ਠੀਕ ਹੈ ਬਾਈ। ਠੀਕ ਹੈ ਜੀ। ਸਪਰੇਅ ਫਿਰ ਤੁਸੀਂ ਆਪ ਕਰਦੇ ਹੋ?
ਸਪਰੇਅ ਸਾਰੀ ਆਪ ਕਰਦੇ ਹਾਂ ਜੀ।
ਜਿਵੇਂ ਹੁਣ ਤੁਸੀਂ ਤੜਾਈ ਸ਼ੁਰੂ ਕਰਤੀ, ਮੈਨੂੰ ਲੱਗਦਾ ਪਹਿਲੀ ਤੜਾਈ ਹੋਊਗੀ ਹਨਾ, ਤੇ ਇਹ ਫਿਰ ਕਿੰਨਾ ਟਾਈਮ ਪਹਿਲਾਂ ਠੇਕੇ ਤੇ ਲਈ ਸੀ ਤੁਸੀਂ?
ਹਾਂਜੀ ਹਾਂਜੀ ਹਾਂਜੀ। ਇਹ ਜੀ ਸਾਡੇ ਕੋਲ ਤਾਂ ਜਾਣੀ ਕਿ ਹੋ ਗਏ ਸੱਤ ਤਿੰਨ ਸਾਲ ਹੋ ਗਏ ਜੀ ਆਹ ਬੂਟਿਆਂ ਨੂੰ।
ਅੱਛਾ, ਲਗਾਤਾਰ ਤੁਹਾਡੇ ਕੋਲ ਹੀ ਹੁੰਦੀ ਹੈ।
ਹਾਂਜੀ, ਲਗਾਤਾਰ ਸਾਡੇ ਕੋਲੇ ਹੈ ਜੀ।
ਠੀਕ ਹੈ ਬਾਈ।
ਤੇ ਊਂ ਪਹਿਲਾਂ ਅਸੀਂ ਹੋਰ ਸਾਈਡ ਲੈਂਦੇ ਸੀ, ਸਾਡੇ ਕੋਲੇ ਆਪ ਦੇ ਬੂਟੇ ਵੀ ਹੈਗੇ ਆ ਪੰਦਰਾਂ, ਤੇ ਸਾਡੇ ਕੋਲੇ ਲਗਭਗ ਹੈਗੇ ਆ।
ਹਾਂਜੀ।
ਤੇ ਲੇਬਰ ਕੰਮ ਕਰਦੀ ਹੈ, ਇੱਕ ਲੇਬਰ ਅੱਠ ਸੌ ਤੋਂ ਲੈ ਕੇ ਹਜ਼ਾਰ ਦੇ ਵਿੱਚ ਦਿਹਾੜੀ ਹੈ ਜੀ ਇਹਦੀ।
ਅੱਛਾ।
ਤੜਾਈ ਜਾਮਣ ਦੀ ਇੱਕ ਬੰਦੇ ਦੀ।
ਇੱਕ ਬੰਦੇ ਦੀ ਡੇਲੀ ਤੜਾਈ ਆ।
ਡੇਲੀ ਦੀ ਜੀ, ਹਾਂਜੀ।
ਠੀਕ ਹੈ ਬਾਈ।
ਕਿਉਂਕਿ ਇਹ ਕੰਮ ਥੋੜ੍ਹਾ ਔਖਾ ਹੈਗਾ ਬਹੁਤ।
ਜਿਵੇਂ ਬਾਈ ਤੁਸੀਂ ਦੱਸਿਆ ਵੀ ਸਪਰੇਅ ਕਰਦੇ ਹਾਂ ਅਸੀਂ ਹਨਾ, ਫਿਰ ਜਦੋਂ ਫਲ ਆਉਂਦਾ ਹੈਗਾ, ਸਾਰੇ ਬੂਟਿਆਂ ਦੀ ਲਗਾਤਾਰ ਤੜਾਈ ਹੁੰਦੀ ਹੈ ਜਾਂ ਇੱਕ ਬੂਟੇ ਨੂੰ ਜਿਵੇਂ ਤੁਸੀਂ ਖਾਲੀ ਕਰਤਾ ਫਿਰ ਅਗਲੇ ਤੇ ਗਏ?
ਹਾਂ ਹਾਂਜੀ ਹਾਂਜੀ। ਨਹੀਂ ਜੀ ਨਹੀਂ, ਸਾਰਿਆਂ ਬੂਟਿਆਂ ਦੀ ਹੁੰਦੀ ਹੈ ਹੌਲੀ ਹੌਲੀ। ਪਹਿਲਾ ਪੂਰ ਹੁੰਦਾ ਉਦੋਂ ਥੋੜ੍ਹੀ ਹੁੰਦੀ ਹੈ, ਦੂਜੇ ਪੂਰ ਦੇ ਵਿੱਚ ਜਾਣੀ ਕਿ ਵੱਧ ਜਾਂਦੀ ਹੈ ਇਹ।
ਹਾਂਜੀ।
ਇੱਕ ਬੰਦਾ ਚਾਰ ਗ੍ਰੇਡ ਪੰਜ ਗ੍ਰੇਡ ਤੱਕ ਤੋੜਨ ਲੱਗ ਜਾਂਦਾ ਜੀ ਦੂਜੇ ਪੂਰ 'ਚ।
ਅੱਛਾ। ਅੱਛਾ।
ਪਹਿਲੇ ਪੂਰ 'ਚ ਢਾਈ ਗ੍ਰੇਡ ਤੋਂ ਦੋ ਗ੍ਰੇਡ ਤੋੜਦਾ ਜੀ, ਤਿੰਨ ਵੀ ਤੋੜਨ ਦਾ ਕੋਈ ਤੇਜ਼ ਤੋੜਨ ਵਾਲਾ ਹੁੰਦਾ ਜਿਵੇਂ।
ਅੱਛਾ।
ਹਾਂਜੀ, ਇੱਦਾਂ ਹੀ ਜੀ।
ਠੀਕ ਹੈ ਬਾਈ। ਇੱਕ ਗ੍ਰੇਡ ਦਾ ਕਿੰਨਾ ਵਜਨ ਹੁੰਦਾ ਜਿਹੜਾ ਜਾਮਣ ਕਿੰਨੀ ਆ ਜਾਂਦੀ ਇਹਦੇ 'ਚ?
ਜੇ ਜਿਵੇਂ ਹੁਣ ਜੇ ਅਸੀਂ ਐਂ ਤੋੜ ਕੇ ਲਿਆਉਂਦੇ ਹਾਂ ਫਿਰ ਤਾਂ ਤੇਈ ਚੌਵੀ ਕਿੱਲੋ ਹੈ।
ਹਾਂਜੀ। ਹਾਂਜੀ।
ਜਦੋਂ ਅਸੀਂ ਮੰਡੀਕਰਨ ਕਰਨਾ ਇਹਦਾ ਅਖਬਾਰ ਲਾ ਕੇ ਸਾਰਾ ਉੱਤੇ ਵੀ ਮੂੰਹ ਬਣਾ ਕੇ ਫਿਰ ਸਤਾਈ ਕਿੱਲੋ ਤੱਕ ਗ੍ਰੇਡ ਜਾ ਵੜਦੇ ਜੀ।
ਠੀਕ ਹੈ ਬਾਈ।
ਹਾਂਜੀ।
ਜਿਵੇਂ ਬਈ ਇੱਥੋਂ ਪੈਕਿੰਗ ਆਪਣੀ ਗਈ ਹਨਾ, ਫਿਰ ਸਾਰੀਆਂ ਮੰਡੀਆਂ 'ਚ ਜਾਂਦੇ ਹੋ ਜਾਂ ਨੇੜੇ ਨੇੜੇ ਕਿੱਥੇ ਕਿੱਥੇ ਲੈ ਕੇ ਜਾਂਦੇ ਹੋ ਜਾਮਣ?
ਇਹ ਜੀ ਅੱਡੋ ਅੱਡ ਮੰਡੀਆਂ ਜਾਂਦੇ ਹਾਂ ਜੀ, ਜਿਵੇਂ ਲੁਧਿਆਣਾ, ਜਲੰਧਰ, ਦਿੱਲੀ ਤੱਕ ਵੀ ਜਾ ਵੜਦੀ ਹੈ ਜੀ, ਅਤੇ ਆਪਣੇ ਮਲੇਰਕੋਟਲਾ, ਇਹ ਮੰਡੀਆਂ 'ਚ, ਅੰਮ੍ਰਿਤਸਰ ਹੋ ਗਿਆ, ਇਹ ਸਾਰੇ ਜਾਣੀ ਕਿ ਸ਼ਹਿਰ ਜਿਹੜੇ ਕੋਲੇ ਲੱਗਦੇ ਆ ਉੱਥੇ ਜਾਮਣ ਵਿਕਦੀ ਹੈ ਉੱਥੇ।
ਹਾਂਜੀ। ਹਾਂਜੀ। ਤੁਹਾਡਾ ਤਾਂ ਲੰਮਾ ਤਜਰਬਾ ਹਨਾ, ਇੰਨੇ ਸਾਲ ਹੋ ਗਏ।
ਹਾਂਜੀ ਹਾਂਜੀ।
ਜ਼ਿਆਦਾ ਜਿਹੜੀ ਡਿਮਾਂਡ ਹੈਗੀ ਆ ਜਾਮਣ ਦੀ ਕਿਹੜੀ ਮੰਡੀ 'ਚ ਹੁੰਦੀ ਹੈ, ਜਾਂ ਆਪਾਂ ਰੇਟ ਦੀ ਗੱਲ ਕਰੀਏ ਚੰਗਾ ਰੇਟ ਕਿਹੜੀ ਮੰਡੀ 'ਚ ਮਿਲਦਾ ਜ਼ਿਆਦਾ?
ਜ਼ਿਆਦਾ ਡਿਮਾਂਡ ਇਹਦੀ ਦਿੱਲੀ ਹੈ ਜੀ, ਦਿੱਲੀ ਕਿਉਂਕਿ ਸ਼ਹਿਰ ਵੱਡਾ ਅਤੇ ਉੱਥੇ ਖਪਤ ਬਹੁਤ ਜ਼ਿਆਦਾ ਹੈ, ਯਾਨੀ ਕਿ ਉੱਥੇ ਵਿਕ ਜਾਂਦੀ ਹੈ।
ਦਿੱਲੀ ਹੈ। ਹਾਂਜੀ। ਠੀਕ ਹੈ ਬਾਈ।
ਮੰਨ ਕੇ ਚਲੋ ਜਦੋਂ ਬਾਰਿਸ਼ਾਂ ਬਾਹਲੀਆਂ ਪੈਣ ਲੱਗ ਜਾਣ, ਜਾਮਣ ਖਰਾਬ ਹੋ ਜਾਂਦੀ, ਪਾਟਣ ਲੱਗ ਜਾਂਦੀ ਹੈ ਮੀਂਹ ਨਾਲ, ਫਿਰ ਸਾਨੂੰ ਦਿੱਲੀ ਜਾਣਾ ਪੈਂਦਾ ਕਿਉਂਕਿ ਉੱਥੇ ਵਿਕ ਜਾਂਦੀ ਹੈ।
ਹੂੰ।
ਇੱਥੇ ਫਿਰ ਕੁਆਲਿਟੀ ਵਿਕਦੀ ਹੈ ਇਹ ਅੰਮ੍ਰਿਤਸਰ, ਜਲੰਧਰ।
ਠੀਕ।
ਹਾਂ ਹਾਂ, ਇੱਥੇ ਕੁਆਲਿਟੀ ਸਾਫ਼ ਵਿਕਦੀ, ਉੱਥੇ ਵੱਡਾ ਸ਼ਹਿਰ ਹੈ ਅਤੇ ਬਾਹਲੀ ਜਨਤਾ ਜ਼ਿਆਦਾ ਹੈ ਅਤੇ ਉੱਥੇ ਵਿਕ ਜਾਂਦੀ ਹੈ।
ਵੱਡੀ ਜਾਮਣ ਵਿਕਦੀ ਆ। ਹੂੰ।
ਭਾਅ ਤਾਂ ਜੋ ਮਿਲਣਾ ਉਹੀ ਮਿਲਣਾ, ਪਰ ਵਿਕ ਜਾਂਦੀ ਹੈ।
ਇਹ ਬਈ ਇੱਕ ਤਰ੍ਹਾਂ ਦਾ ਜਿਵੇਂ ਜੂਆ ਹੁੰਦਾ ਹਨਾ, ਪਹਿਲਾਂ ਤੁਸੀਂ ਠੇਕੇ ਤੇ ਲਏ, ਉਹਨਾਂ ਨੂੰ ਸਾਈ ਦਿੱਤੀ ਜਾਂ ਨਗਦ ਪੇਮੈਂਟ ਕੀਤੀ।
ਹਾਂਜੀ ਹਾਂਜੀ। ਹਾਂ ਹਾਂ। ਹਾਂਜੀ।
ਜੇ ਜ਼ਿਆਦਾ ਮੌਸਮ ਖਰਾਬ ਹੋ ਜਾਏ, ਜਿਵੇਂ ਹੁਣ ਤਿਆਰ ਆ ਫਲ, ਬਾਰਿਸ਼ਾਂ ਹੋ ਜਾਣ, ਪੱਲੇ ਵੀ ਪੈ ਜਾਂਦੇ ਪੈਸੇ?
ਹਾਂ ਫਿਰ ਹਾਂ ਹਾਂ ਪੈ ਜਾਂਦੇ ਜੀ, ਹੋਇਆ ਇੱਕ ਇੱਕ ਵਾਰੀ ਹੋਇਆ ਸੀਗਾ ਜੀ।
ਹੋਇਆ ਕਦੇ ਇੱਦਾਂ? ਪੈ ਜਾਂਦੇ। ਅੱਛਾ ਬਈ।
ਉਹ ਕੀ ਹੋਇਆ ਸੀ, ਇੱਕ ਤਾਂ ਬਾਰਿਸ਼ਾਂ ਪੈ ਗਈਆਂ, ਇੱਕ ਟਹਿਣੇ ਟੂਹਣੇ ਟੁੱਟ ਗਏ ਸੀ ਬਹੁਤ ਜ਼ਿਆਦਾ, ਅਤੇ ਤੜਾਈ ਹੋਈ ਨਹੀਂ ਕਿਉਂਕਿ ਬਾਰਿਸ਼ 'ਚ ਟੁੱਟਦੀ ਨਹੀਂ, ਤਾਂ ਚੜ੍ਹਨਾ ਬਹੁਤ ਔਖਾ, ਗਿੱਲੇ ਹੋ ਜਾਂਦੇ, ਤਿਲਕਦਾ ਬੰਦਾ, ਡਿੱਗਣ ਦਾ ਖਤਰਾ।
ਅੱਛਾ। ਹਾਂ ਦਿਲ। ਠੀਕ ਹੈ ਜੀ।
ਤਾਂ ਕਰਕੇ ਉਹ ਉਹ ਸਮਾਂ ਸੀਗਾ ਦੋ ਸਾਲ ਮਗਰ ਪਹਿਲਾਂ, ਅਤੇ ਉਦੋਂ ਬਾਰਿਸ਼ਾਂ ਪਈਆਂ ਸੀ ਅਤੇ ਟਹਿਣੇ ਟੂਹਣੇ ਬਹੁਤ ਟੁੱਟੇ।
ਹੂੰ।
ਉਹ ਸਾਲ ਸਾਨੂੰ ਜਾਣੀ ਕਿ ਲੱਖ ਡੇਢ ਲੱਖ ਰੁਪਈਆ ਘਾਟਾ ਪਿਆ ਸੀ, ਤੀਹ ਬੂਟੇ ਸੀਗੇ ਸਾਡੇ ਕੋਲ।
ਘਾਟਾ ਪਿਆ। ਜਿਵੇਂ ਤੁਹਾਡਾ ਕੰਮ ਆ ਹਨਾ, ਕਿੰਨੇ ਬੂਟੇ ਹੈਗੇ ਇਸ ਸਾਲ ਤੁਹਾਡੇ ਕੋਲ ਠੇਕੇ ਤੇ?
ਹਾਂਜੀ। ਇਸ ਸਾਲ ਸਾਡੇ ਕੋਲ ਹੈਗੇ ਆ ਜੀ ਪੱਚੀ ਕੁ ਬੂਟੇ ਆ ਜੀ।
ਠੀਕ ਹੈ ਜੀ।
ਹਾਂਜੀ।
ਜਿਹੜਾ ਬਈ ਹੁਣ ਬੂਟਾ ਆਪਾਂ ਤੜਾਈ ਕਰ ਰਹੇ ਹਾਂ ਇੱਥੇ ਦੇਖ ਰਹੇ ਹਾਂ ਹਨਾ, ਕਾਫੀ ਵੱਡਾ ਹੈਗਾ, ਇਹ ਕਿੰਨੇ ਸਾਲ ਦਾ ਹੋਊਗਾ ਜੇ ਆਪਾਂ ਇਹਦੀ ਉਮਰ ਦੀ ਗੱਲ ਕਰੀਏ?
ਉਮਰ ਲਗਭਗ ਹੋਊਗਾ ਜੀ ਇਹ ਮੇਰੇ ਹਿਸਾਬ ਨਾਲ ਪੰਦਰਾਂ ਤੋਂ ਬਾਰਾਂ ਤੇਰਾਂ ਇੱਥੇ ਹੋਊਗਾ ਜੀ।
ਕਿੰਨਾ ਝਾੜ ਆ ਜਾਂਦਾ ਇੱਕ ਬੂਟੇ ਤੋਂ ਜਾਮਣ ਦਾ?
ਜੇ ਪੂਰੀ ਜਾਮਣ ਲੱਗੀ ਹੋਵੇ ਤਾਂ ਪੰਦਰਾਂ ਤੋਂ ਵੀਹ ਗ੍ਰੇਡ ਦੇ ਜਾਂਦਾ ਜੀ।
ਪੰਦਰਾਂ ਤੋਂ ਵੀਹ ਕਰੇਟ।
ਹਾਂਜੀ, ਜੇ ਪੂਰੀ ਜਾਮਣ ਹੋਵੇ ਤਾਂ, ਕਿਉਂਕਿ ਪੂਰੀ ਜਾਮਣ ਜਿੰਨੀ ਵੀ ਲੱਗੀ ਆਪਾਂ ਨੂੰ ਸਾਰੀ ਹੱਥ ਨਹੀਂ ਆਉਂਦੀ, ਕੋਈ ਥੱਲੇ ਵੀ ਡਿੱਗਦੀ ਹੈ, ਕੋਈ ਖਰਾਬ ਵੀ ਹੁੰਦੀ ਹੈ, ਅਤੇ ਜਾਣੀ ਕਿ ਸਾਫ਼ ਜਿਹੜੀ ਜਾਮਣ ਆਪਾਂ ਨੂੰ ਆਉਂਦੀ ਉਹ ਦਸ ਕਰੇਟ, ਜੇ ਪੂਰਾ ਵਧੀਆ ਬੂਟਾ ਤਕੜਾ ਹੈਗਾ ਤਾਂ।
ਠੀਕ ਹੈ ਜੀ। ਹੂੰ। ਅੱਛਾ।
ਜਿਵੇਂ ਤੁਸੀਂ ਚੰਗਾ ਮੰਦਾ ਦੇਖਿਆ ਹਨਾ, ਰੇਟ ਰੇਟ ਵੀ ਵੱਧਦੇ ਘਟਦੇ ਰਹਿੰਦੇ ਆ।
ਹਾਂਜੀ ਹਾਂਜੀ, ਰਹਿੰਦੇ ਹੀ ਰਹਿੰਦੇ।
ਹੁਣ ਤੱਕ ਜਿਹੜਾ ਵੱਧ ਤੋਂ ਵੱਧ ਆਪਾਂ ਨੂੰ ਕਿੰਨਾ ਰੇਟ ਮਿਲਿਆ ਜਾਮਣ ਦਾ ਇੰਨੇ ਸਾਲਾਂ 'ਚ, ਤੇ ਘੱਟ ਤੋਂ ਘੱਟ ਕਿੰਨਾ ਰੇਟ ਦੇਖਿਆ ਤੁਸੀਂ?
ਅਸੀਂ ਜੀ ਉਸੇ ਜਦੋਂ ਸਾਨੂੰ ਘਾਟਾ ਪਿਆ ਰੇਟ ਉਦੋਂ ਹੀ ਆਇਆ ਸੀ, ਕਿਉਂਕਿ ਉਦੋਂ ਜਾਮਣ ਦੀ ਤੜਾਈ ਹੈ ਨਹੀਂ ਸੀ ਮੰਡੀ ਕਰਨ 'ਚ, ਉਦੋਂ ਮਹਿੰਗੀ ਸੀ ਜਾਮਣ, ਇੱਥੋਂ ਜਾਂਦੀ ਨਹੀਂ ਪਈ ਸੀ ਮੰਡੀ 'ਚ।
ਅੱਛਾ। ਹਾਂਜੀ।
ਜਾਮਣ ਉਹ ਮੰਗਦੀ ਸੀ ਵੀ ਲਿਆਓ, ਪਰ ਇੱਥੇ ਤੜਾਈ ਨਹੀਂ ਹੋ ਰਹੀ ਸੀ।
ਅੱਛਾ।
ਲਗਾਤਾਰ ਦਸ ਦਿਨ ਮੀਂਹ ਪਿਆ ਸੀ ਉਸ ਸਾਲ।
ਅੱਛਾ।
ਹਾਂ, ਲਗਾਤਾਰ ਹੀ ਜੀ ਭੂਰ ਜੀ ਡਿੱਗਦੀ ਰਹਿੰਦੀ ਸੀ ਤੇ ਕੋਈ ਤੜਾਈ ਨਹੀਂ ਹੋਈ ਕੋਈ ਮਾੜੀ ਮੋਟੀ।
ਕੀ ਰੇਟ ਰਿਹਾ ਉਦੋਂ ਬਈ?
ਉਦੋਂ ਸੌ ਰੁਪਏ, ਨੱਬੇ ਰੁਪਏ ਇੱਥੇ ਤੱਕ ਮੰਡੀ ਦਾ ਰੇਟ ਸੀਗਾ।
ਬੋਲੀ ਦਾ ਰੇਟ?
ਹਾਂਜੀ ਹਾਂਜੀ। ਜਿਵੇਂ
ਤੇ ਘੱਟ ਤੋਂ ਘੱਟ ਕਿੰਨਾ ਕੁ ਦੇਖਿਆ ਰੇਟ?
ਘੱਟ ਤੋਂ ਘੱਟ ਅਸੀਂ ਦਸ ਤੱਕ ਵੀ ਵੇਖਿਆ, ਦਸ ਰੁਪਏ ਕਿਲੋ ਵੀ ਵੇਚ ਵੇਚੀ ਹੈ ਜੀ।
ਅੱਛਾ, ਦਸ ਰੁਪਏ ਵੀ ਵਿਕਦੀ ਆ। ਠੀਕ ਹੈ, ਜਿਵੇਂ ਕਿ ਰੇਟ ਹੋ ਗਿਆ ਢਾਈ ਤਿੰਨ ਸੌ ਦਾ ਹੀ ਵਿਕਦਾ ਹਨਾ।
ਹਾਂਜੀ ਹਾਂਜੀ, ਇਹ ਵੇਖੀ ਹੈ ਇਹ ਜਾਣੀ ਕਿ ਅਸੀਂ।
ਅੱਛਾ, ਜਿਵੇਂ ਹੁਣ ਬਈ ਅੱਜ ਦਾ ਰੇਟ ਗੱਲ ਕਰੀਏ, ਕੀ ਰੇਟ ਵਿਕ ਰਹੀ ਹੈ ਮੰਡੀ 'ਚ ਜਾਮ?
ਹਾਂ, ਹੁਣ ਪੰਜਾਹ ਰੁਪਏ ਹੈਗੇ, ਪੰਜਾਹ ਤੋਂ ਪੈਂਹਠ ਤੱਕ।
ਠੀਕ ਹੈ ਜੀ।
ਹਾਂਜੀ।
ਜਿਹੜੇ ਹੁਣ ਵੀਡੀਓ ਦੇਖਣ ਵਾਲੇ ਲੋਕ ਕਹਿਣਗੇ ਵੀ ਸਾਨੂੰ ਦੋ ਸੌ ਮਿਲਦੀ ਆ, ਉੱਥੇ ਪੰਜਾਹ ਰੁਪਏ ਲੈਂਦੇ ਹਨਾ।
ਹਾਂ ਹਾਂ ਹਾਂ, ਅੱਜ ਸਾਡੇ ਜਾਮਣ ਵੇਚ ਕੇ ਆਏ ਆ ਜੀ, ਜਾਣੀ ਕਿ ਪਚਵੰਜਾ ਰੁਪਏ ਕਿੱਲੋ, ਤੇ ਉਹ ਜਾਮਣ ਪਚਵੰਜਾ ਰੁਪਏ ਵਿਕੀ, ਉਹ 'ਚ ਸਾਨੂੰ ਕਿਰਾਇਆ ਵੀ ਪਿਆ ਗੱਡੀ ਦਾ ਤੇ ਲੇਬਰ ਖਰਚਾ ਵੀ ਪਿਆ।
ਹੂੰ। ਅੱਛਾ। ਜਿਹੜਾ ਤੁਹਾਡੇ ਤੋਂ ਖਰੀਦਣ ਵਾਲਾ ਰੇਹੜੀ ਵਾਲਾ, ਉਹਨੂੰ ਖਰਚਾ ਵੀ ਮਾੜਾ ਮੋਟਾ ਆੜਤ ਦਾ ਹੀ ਪੈਣਾ ਹਨਾ,
ਉਹ ਦੁੱਗਣੇ ਕਮਾਉਂਦਾ। ਹਾਂ ਹਾਂ, ਬਾਕੀ ਉਹ ਉਹਨੇ ਸਾਡੇ ਤੋਂ ਵੱਧ ਕਮਾਉਂਦਾ।
ਵੱਧ ਕਮਾਉਂਦਾ ਹਨਾ।
ਹਾਂਜੀ,
ਤੇ ਬਈ ਮਿਹਨਤ ਕਿੰਨੀ ਕੁ ਹੈਗੀ ਆ?
ਮਿਹਨਤ ਬਹੁਤ ਹੈ, ਤੁਹਾਡੇ ਸਾਹਮਣੇ ਹੀ ਆ, ਦੇਖ ਲਓ।
ਕਿੰਨੇ ਵਜੇ ਆ ਜਾਂਦੇ ਹੋ ਸੁਬਾਹ ਇੱਥੇ ਤੁਸੀਂ?
ਸੁਬਾਹ ਅਸੀਂ ਸੱਤ ਵਜੇ ਲੱਗਦੇ ਹਾਂ ਜੀ,
ਕਿੰਨੇ ਵਜੇ ਤੱਕ ਸ਼ਾਮ ਤੱਕ?
ਸਾਢੇ ਛੇ ਸੱਤ ਇੱਥੇ ਫਿਰ ਵੱਜ ਜਾਂਦੇ ਸਾਨੂੰ।
ਫਿਰ ਉਸ ਤੋਂ ਬਾਅਦ ਸ਼ਾਮ ਤੋਂ ਬਾਅਦ ਤੜਾਈ ਹੋ ਗਈ ਜਦੋਂ, ਫਿਰ ਕੀ ਤਿਆਰੀ ਹੁੰਦੀ ਆ?
ਹਾਂ, ਫਿਰ ਜੀ ਲੇਬਰ ਹੁੰਦੀ ਹੈ ਜਿਹੜੀ, ਉਹ ਤਾਂ ਆਪਦੇ ਘਰੇ ਜਾ ਵੜਦੀ ਹੈ, ਤੇ ਜਿਵੇਂ ਕੋਈ ਨਾਲ ਪੱਕੇ ਬੰਦੇ ਲੱਗੇ ਹੁੰਦੇ ਜਿਹੜੇ, ਉਹ ਘਰੇ ਜਾ ਕੇ ਸਾਂਟੀ ਕਰਾ ਕੇ ਸਾਰੇ ਕਰੇਟ ਸਾਫ਼ ਕਰਕੇ ਵੀ ਸੋਹਣੀ ਲੱਗੇ ਜਾਮਣ, ਉਵੇਂ ਭਰ ਕੇ ਤੇ ਫਿਰ ਅਸੀਂ ਮੰਡੀਕਰਨ ਕਰਦੇ।
ਹਾਂਜੀ। ਅੱਛਾ। ਹਾਂਜੀ। ਠੀਕ। ਹੂੰ। ਮੰਡੀ 'ਚ ਲੈ ਜਾਂਦੇ ਹੋ।
ਹਾਂਜੀ। ਫਿਰ ਬੋਲੀ ਜੀ ਉੱਥੇ ਹੋ ਛੇ ਕੁ ਵਜੇ ਸ਼ੁਰੂ ਹੋ ਜਾਂਦੀ ਹੈ, ਕਿਉਂਕਿ ਇਹ ਹਨੇਰੇ ਨਹੀਂ ਵਿਕਦੀ, ਇਹ ਚਾਨਣੀ ਵਿਕਦੀ ਹੈ।
ਸੁਬਾਹ ਕਿੰਨੇ ਵਜੇ ਹੁੰਦੀ ਹੈ ਬੋਲੀ?
ਹਾਂਜੀ ਹਾਂ, ਸਬਜ਼ੀ ਸੁਬਜ਼ੀ ਲੈ ਕੇ ਫਿਰ।
ਚਾਨਣੇ ਵਿਕਦੀ ਹੈ ਹਨਾ। ਜਦੋਂ ਆਪਾਂ ਦਿਖਾਇਓ ਆਪਣੀ ਜਾਮਣ ਦਿਖਾਇਓ, ਜਦੋਂ ਮੰਨ ਲਓ ਬੋਲੀ ਹੁੰਦੀ ਆ ਜਾਂ ਖਰੀਦਦਾਰ ਨੇ ਤੁਹਾਡੇ ਤੋਂ ਜਾਮਣ ਖਰੀਦਣੀ ਆ, ਕੀ ਚੀਜ਼ ਦੇਖਦਾ ਵੀ ਜਿਹਨੂੰ ਨੰਬਰ ਵਨ ਕੁਆਲਿਟੀ ਆਪਾਂ ਮੰਨਦੇ ਆ?
ਹਾਂਜੀ, ਉਹ ਵੀ ਹਿਲਾ ਕੇ ਐ ਸਾਰਾ ਗ੍ਰੇਡ ਵੇਂਦੇ ਇੱਕ ਤਾਂ ਵੀ ਥੱਲੋਂ ਕੋਈ ਖਰਾਬ ਹੈ ਨਹੀਂ।
ਦਾ ਬਣਾਈ ਹੋਵੇ ਹਨਾ।
ਹਾਂ, ਫਿਰ ਉਹਨਾਂ ਨੇ ਚੱਕ ਕੇ ਵੇਖਣੀ ਵੀ ਐ ਪੂਰੀ ਹਾਰਟ ਹੈ, ਵੀ ਬਾਹਲੀ ਪੋਲੀ ਨਾ ਹੋਵੇ।
ਅੱਛਾ, ਵੀ ਦੋ ਦਿਨ ਕੱਢ ਜੇ ਰੇਹੜੀ ਤੇ ਜਿਹੜੀ ਹਨਾ।
ਹਾਂ ਹਾਂ, ਜਿਵੇਂ ਆ ਆ ਜਾਮਣ ਹੈ ਜੀ ਆਹ, ਇਹ ਚੀਜ਼ ਉਹ ਨਹੀਂ ਲੈਂਦੇ ਜੀ।
ਹਾਂਜੀ। ਜਿਵੇਂ ਹੁਣ ਬਈ ਆਹ ਥੋੜੀ ਬਹੁਤ ਕੱਚੀ ਆ ਥੱਲਿਓਂ, ਇਹ ਫਿਰ ਲਾਲ ਹੋ ਜਾਂਦੀ ਹੈ ਜਦੋਂ ਅਖਬਾਰ ਲੱਗ ਕੇ?
ਹਾਂ ਹਾਂਜੀ, ਇਹ ਰ ਹਾਂ, ਇਹ ਰੱਦੀ ਚ ਲਾ ਕੇ ਜਿਹੜੀ ਆ ਤੁਸੀਂ ਚੱਕੀ ਹੈ ਜਾਮਣ ਆਹ, ਇਹ ਜਦੋਂ ਰੱਦੀ ਚ ਲੱਗ ਗਈ, ਇਹ ਆਹ ਰੂਪ ਬਣ ਜਾਣਾ ਜੀ ਇਹਦਾ।
ਹਾਂਜੀ ਹਾਂਜੀ। ਠੀਕ ਹੈ ਜੀ।
ਇਹ ਰਾਤੇ ਰਾਤ ਪੱਕ ਜਾਣੀ ਹੈ। ਮਾੜਾ ਮੋਟਾ ਮਾਮੂਲੀ ਹੋ ਸਕਦਾ ਵੀ ਲਾਲ ਲਾਲਾ ਜਿਹਾ ਪਾਣਾ ਆਵੇ ਆਹ ਜੀ, ਨਹੀਂ ਤਾਂ ਨਹੀਂ ਆਉਂਦੀ, ਸਾਫ਼ ਹੋ ਜਾਂਦੀ ਜਮਾਂ।
ਠੀਕ ਹੈ ਜੀ। ਲੋਕ ਪਸੰਦ ਬਹੁਤ ਕਰਦੇ ਆ ਜਾਮਣ ਹਨਾ, ਬੜੀ ਖਾਂਦੇ, ਸ਼ਹਿਰਾਂ ਵਾਲੇ ਵੀ ਬਹੁਤ ਖਾਂਦੇ ਆ ਅੱਜ ਕੱਲ੍ਹ।
ਹਾਂ ਹਾਂਜੀ ਹਾਂ, ਬਹੁਤ ਹੀ ਇਹ ਸਭ ਨਾਲੋਂ ਲਾਭਦਾਇਕ ਹੈ। ਇੱਕ ਤਾਂ ਸ਼ੂਗਰ ਜਿਹੜੇ ਬੰਦੇ ਨੂੰ ਹੈ, ਉਹਦੇ ਵਾਸਤੇ ਬਹੁਤ ਜ਼ਿਆਦਾ ਲਾਭਦਾਇਕ ਹੈ।
ਹੂੰ। ਤੇ ਬਈ ਜਿਵੇਂ ਹੁਣ ਇਹ ਫਲ ਵਿਕਦਾ ਤੁਹਾਡਾ, ਮੇਨ ਤੁਹਾਨੂੰ ਕਮਾਈ ਫਲ ਤੋਂ ਆ, ਜਿਵੇਂ ਉਸ ਤੋਂ ਬਾਅਦ ਵੀ ਕੋਈ ਇਹਦਾ ਕੰਮ ਆਉਂਦਾ, ਜਿਵੇਂ ਗਿਟਕਾਂ ਸੁਕਾ ਲਈਆਂ, ਕਿ ਫਲ ਫਲ ਹੀ ਵੇਚਦੇ ਹੋ?
ਹਾਂਜੀ, ਫਲ ਤੋਂ ਅਸੀਂ ਇਕੱਲਾ ਫਲ ਹੀ ਵੇਚਦੇ ਹਾਂ ਜੀ।
ਠੀਕ ਹੈ ਜੀ।
ਆਹ ਜਿਹੜੀ ਜਾਮਣ ਇਹ ਤੜਾਈ ਹੋ ਗਈ, ਇਹੀ ਵੇਚਣੇ ਅਸੀਂ, ਹੋਰ ਕੋਈ ਇਹਦਾ ਜਾਣੀ।
ਹਾਂਜੀ। ਹੋਰ ਕੋਈ ਨਹੀਂ ਕਿ?
ਹਾਂਜੀ, ਬਸ ਇਹਦੀ ਸੇਵਾ ਕਰਨੀ ਪੈਂਦੀ ਹੈ ਬੂਟਿਆਂ ਦੀ ਦੋ ਕੁ ਮਹੀਨੇ ਪਹਿਲਾਂ।
ਅੱਛਾ, ਵੀ ਜਿਵੇਂ ਅਗਲੇ ਸਾਲ ਵੀ ਤੁਸੀਂ ਰੱਖਣੇ ਆ।
ਹਾਂਜੀ ਹਾਂਜੀ
ਤੇ ਇੱਕ ਹੁੰਦਾ ਜਿਹੜਾ ਬਈ ਮੇਨ ਜਾਮਣ 'ਚ ਹੈਗਾ ਵੀ ਟੱਕ ਲਾਉਣੇ ਹੁੰਦੇ ਆ, ਇਹ ਚੀਜ਼ ਹੈਗਾ ਕੋਈ?
ਹਾਂਜੀ, ਆਹ ਲਓ ਜੀ।
ਲਾਉਣੇ ਚਾਹੀਦੇ ਆ ਇਹ?
ਇਹਦੇ 'ਚ ਇਹੀ ਹੈ ਜੀ ਵੀ ਇਹ ਬੂਟੇ ਜਿਹੜੇ ਇਹਨਾਂ ਦੀ ਗੈਸ ਬਣ ਜਾਂਦੀ ਹੈ ਜਦੋਂ ਇਹ ਫਲ ਚੱਕ ਲੈਂਦਾ, ਇਹਦੇ ਗੈਸ ਬਣ ਜਾਂਦੀ ਹੈ।
ਹੂੰ। ਅੱਛਾ,
ਜੇ ਆਪਾਂ ਗੈਸ ਨਾ ਕੱਢਾਂਗੇ ਤਾਂ ਫਿਰ ਬੂਟਾ ਟੁੱਟੂਗਾ, ਟਹਿਣੇ ਟੁੱਟਣਗੇ, ਉਹਦੇ 'ਚ ਆਪਾਂ ਨੂੰ ਵੀ ਖਤਰਾ।
ਠੀਕ ਹੈ,
ਆਪਾਂ ਕਈ ਵਾਰੀ ਤੋੜਦੇ ਹਾਂ, ਉੱਤੋਂ ਟਹਿਣਾ ਟੁੱਟ ਜਾਂਦਾ ਤੇ ਉਹਦੇ ਨਾਲ ਫਿਰ ਥੱਲੇ ਡਿੱਗ ਜਾਂਦਾ ਬੰਦਾ, ਸੱਟ ਵੱਜਦੀ ਹੈ ਸੌ।
ਠੀਕ ਹੈ ਜੀ।
ਇਹ ਇਹ ਊਂ ਜਾਣੀ ਕਿ ਕਹਾਵਤ ਤਾਂ ਹੁਣ ਦੀਵਾਲੀ ਦੀ ਹੈ, ਦੀਵਾਲੀ ਵਾਲੇ ਦਿਨ ਲਾਉਂਦੇ ਆ, ਕਲੀ ਕਰਦੇ ਆ।
ਟੱਕ ਕਦੋਂ ਲਾਉਣੇ ਚਾਹੀਦੇ ਆ ਇਹ? ਦੀਵਾਲੀ ਵਾਲੇ ਦਿਨ। ਹਾਂਜੀ,
ਤੇ ਊਂ ਵੈਸੇ ਮੇਨ ਗੱਲ ਤਾਂ ਇਹਦੀ ਗੈਸ ਹੈ ਜੀ, ਇਹਦੇ ਵਿੱਚ ਗੈਸ ਹੁੰਦੀ ਹੈ।
ਠੀਕ ਹੈ ਜੀ। ਜਿਹੜਾ ਥੱਲੇ ਤੋਂ ਬੂਟੇ ਨੂੰ ਉੱਪਰ ਨੂੰ ਜਾਣਾ, ਸਾਰੇ ਦਰਖਤ ਨੂੰ ਜਾਣੀ ਆ
ਹਾਂ ਹਾਂਜੀ ਹਾਂਜੀ ਹਾਂਜੀ। ਇਹ ਗੈਸ ਜਦੋਂ ਫਲ ਚੱਕ ਲੈਂਦਾ, ਇਹ 'ਚ ਗੈਸ ਬਹੁਤ ਜ਼ਿਆਦਾ ਪੈਦਾ ਹੁੰਦੀ ਆ। ਆਹ ਦੇਖੋ, ਆਪੇ ਆਪ ਹੀ ਪਾੜਦਾ ਰਹਿੰਦਾ।
ਪਾੜਦਾ। ਹਾਂ,
ਹਾਂ, ਇਹ ਆਪਦੀ ਹਵਾ ਤੇੜਾਂ ਛੱਡਦੇ ਆ, ਪਾੜਦੇ ਆ ਬੂਟੇ।
ਠੀਕ ਹੈ ਜੀ,
ਇਹਨੂੰ ਇੱਥੇ ਟੱਕ ਲਾ ਦਈਏ ਤਾਂ ਸਮਝ ਲਓ ਇਹਨੂੰ ਸਾਹ ਸੌਖਾ ਹੋ ਗਿਆ ਵੀ ਗੈਸ ਇਹਦੀ ਨਿਕਲਣੀ ਸ਼ੁਰੂ ਹੋ ਜਾਂਦੀ ਹੈ।
ਠੀਕ ਹੈ ਜੀ।
ਇੱਕ ਜ਼ਿਆਦਾ ਨਹੀਂ ਲਾਉਣੀ ਚਾਹੀਦੀ, ਜਿਵੇਂ ਹੁਣ ਇੱਥੇ ਲੱਗ ਗਏ, ਹੁਣ ਇੱਥੇ ਦੁਬਾਰੇ ਟੱਕ ਨਹੀਂ ਲਾਉਣੇ ਚਾਹੀਦੇ ਕਿਉਂਕਿ ਸਾਰੇ ਲਾ ਦਿਆਂਗੇ ਆਪਾਂ ਫਿਰ ਗਲਤ ਹੋ ਜੂ ਫਿਰ, ਹਾਂ ਕਮਜ਼ੋਰ।
ਹਾਂਜੀ, ਕਮਜ਼ੋਰ ਹੋ ਜਾਂਦਾ ਬੂਟਾ।
ਤਾਂ ਕਰਕੇ ਅਸੀਂ ਆਹ ਤਾਂ ਵੱਧਦੇ ਰਹਿੰਦੇ ਹੌਲੀ ਹੌਲੀ ਵੀ ਇਹਦੀ ਗੈਸ ਤਾਂ ਨਿਕਲੇ।
ਠੀਕ ਹੈ ਜੀ। ਬਾਈ ਆਪਣਾ ਨੰਬਰ ਵੀ ਦੱਸ ਦਿਓ ਹਨਾ, ਕਿਸੇ ਨੇ ਸੰਪਰਕ ਕਰਨਾ, ਖਰੀਦਦਾਰ ਆ ਕੋਈ ਭਰਾ ਤੁਹਾਡੇ ਤੋਂ ਜਾਮਣ ਖਰੀਦਣੀ ਚਾਹੁੰਦਾ ਤਾਂ ਨੰਬਰ ਦੱਸ ਦਿਓ।
ਹਾਂਜੀ, ਆਪਣਾ ਨੰਬਰ ਹੈਗਾ ਜੀ ਅਠਾਨਵੇਂ ਸੱਤ ਸੌ ਛਿਹੱਤਰ ਤੇਤੀ ਸੱਤ ਸੌ ਸੱਤ ਜੀ, ਘਵਾਰ ਵਾਲਾ ਜੀ।
ਹਾਂਜੀ, ਠੀਕ ਹੈ ਜੀ। ਪਿੰਡ ਆਪਣਾ ਹੈਗਾ ਘਵਾਰ ਵਾਲਾ, ਕੋਟਕਪੂਰੇ ਦੇ ਨੇੜੇ ਆ।
ਹਾਂਜੀ ਹਾਂਜੀ ਹਾਂਜੀ।
ਤੇ ਬਾਈ ਹੋਰੀ ਬਾਈ ਜਾਮਣ ਦਾ ਕੰਮ ਕਰਦੇ ਆ ਕਾਫੀ ਸਾਲਾਂ ਤੋਂ, ਠੇਕੇਦਾਰ ਆ ਇਹ, ਪੁਰਾਣੇ ਠੇਕੇਦਾਰ ਆ। ਇਸ ਵਾਰ ਵੀ ਇਹਨਾਂ ਕੋਲੇ ਕਾਫੀ ਬੂਟੇ ਹੈਗੇ ਆ, ਡੇਲੀ ਦੀ ਤੜਾਈ ਹੁੰਦੀ ਆ। ਤੇ ਜੇ ਕਿਸੇ ਨੇ ਸੰਪਰਕ ਕਰਨਾ ਇਹਨਾਂ ਨਾਲ ਗੱਲਬਾਤ ਕਰ ਲਿਓ। ਕਿੰਨੇ ਦਿਨਾਂ 'ਚ ਬਾਈ ਵਿਹਲੀ ਕਰ ਦਿੰਦੇ ਹੋ ਫਿਰ ਜਾਮਣ ਹੁਣ ਇਹ?
ਇਹ ਪੰਦਰਾਂ ਕੁ ਦਿਨਾਂ 'ਚ ਬੂਟਾ ਵਿਹਲਾ ਹੋ ਜਾਂਦਾ ਜੀ।
ਪੰਦਰਾਂ ਵੀਹ ਦਿਨਾਂ ਸੀਜ਼ਨ ਹੁੰਦਾ।
ਹਾਂ ਹਾਂਜੀ, ਬਸ ਇੰਨਾ ਹੀ ਹੁੰਦਾ ਜੀ।
ਠੀਕ ਹੈ ਜੀ।
ਹਾਂਜੀ, ਜੇ ਪੂਰਾ ਫਲ ਚੱਕਿਆ ਜਾਮਨ ਪੰਦਰਾਂ ਵੀਹ।
ਐਤਕੀ ਜਿਵੇਂ ਫਲ ਲੇਟ ਆ ਹਨਾ ਥੋੜਾ ਜਿਹਾ, ਤੇ ਕਿਵੇਂ ਹੈਗੀ ਆ ਰੇਟ ਵਧੀਆ ਰਹੂ ਐਤਕੀ?
ਹਾਂ, ਐਤਕੀ ਲੇਟ ਹੈ ਜੀ, ਦਸ ਦਿਨ ਲੇਟ।
ਉਮੀਦ ਹੁੰਦੀ ਆ ਜਿਵੇਂ ਪਤਾ ਹੁੰਦਾ ਤੁਹਾਨੂੰ?
ਹਾਂ, ਐਤਕੀ ਉਮੀਦ ਹੈਗੀ ਹੈ ਜਾਣੀ ਕਿ ਵੀ ਟਿਕਿਆ ਰਹੂਗਾ ਰੇਟ ਸੱਠ ਪੈਂਹਠ ਪਚਵੰਜਾ ਇੱਥੇ ਟਿਕਿਆ ਰਹੂ, ਇੱਥੇ ਵਿਕਦੀ ਰਹੇ ਜਾਮਣ ਤਾਂ ਸਾਨੂੰ ਥੋੜ੍ਹਾ ਪੜਤਾ ਪੈ ਜਾਂਦਾ।
ਇੱਥੇ ਰਹੂ। ਹੂੰ,
ਹਾਂਜੀ, ਫਿਰ ਸਾਨੂੰ ਜਾਣੀ ਕਿ ਵਧੀਆ ਪੜਤਾ ਪੈ ਜਾਂਦਾ। ਜੇ ਮੰਦੀ ਹੋ ਜੇ ਫਿਰ ਨਹੀਂ ਪੈਂਦਾ, ਕਿਉਂਕਿ ਲੇਬਰ ਖਰਚੇ ਬਹੁਤ ਹੈ ਅਤੇ ਮੁੜ ਕੇ ਆਹ ਕਰੇਟਾਂ ਦੀ ਪਰਚੀ ਉਹ ਜੋ ਬਹੁਤ ਖਰਚੇ ਪੈ ਜਾਂਦੇ ਆ।
ਠੀਕ ਹੈ ਬਾਈ। ਹੂੰ, ਠੀਕ ਹੈ ਬਾਈ, ਧੰਨਵਾਦ ਜੀ ਬਹੁਤ ਬਹੁਤ।
ਹਾਂਜੀ, ਧੰਨਵਾਦ ਜੀ।